ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਇੱਕ ਖਾਸ ਰੈਸਪੀ, ਜੋ ਕਿ ਘਰ ਦੀ ਇੱਕ ਦਿਲਚਸਪ ਰੈਸਪੀ ਹੈ, ਦੇਸੀ ਘੀ ਦੀ ਪੰਜੀਰੀ। ਇਹ ਸਿਰਫ ਨਾ ਹੀ ਸਵਾਦ ਲਈ, ਸਗੋਂ ਕਿ ਸਰੀਰ ਦੇ ਬੇਹੱਦ ਤਾਕਤਵਰ ਅਤੇ ਇਸ ਨੂੰ ਸਰਦੀਆਂ ਤੋਂ ਬਚਾਉਣ ਲਈ ਵੀ ਵਰਤੀ ਜਾਂਦੀ ਹੈ। ਪਹਿਲਾਂ ਅਸੀਂ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਪਹਿਲਾਂ ਅਸੀਂ ਫਰਾਈ ਕੀਤੇ ਫੁੱਲ ਮਖਾਣੇ। ਇਹ ਹੈ ਗੂੰਦ, ਜੋ ਕਿ ਪੰਜੀਰੀ ਵਿੱਚ ਪਾਈ ਜਾਂਦੀ ਹੈ। ਇਸ ਨੂੰ ਅਸੀਂ ਫਰਾਈ ਕਰਕੇ ਦੇਸੀ ਘੀ ਵਿੱਚ ਫਰਾਈ ਕੀਤਾ ਅਤੇ ਫਿਰ ਇਸ ਨੂੰ ਛੋਟਾ ਛੋਟਾ ਬਰੀਕ ਬਰੀਕ ਕੁੱਟ ਲਾਂਗੇ, ਤਾਂ ਜੋ ਇਹਦਾ ਸਵਾਦ ਵਧੀਆ ਆ ਸਕੇ ਪੰਜੀਰੀ 'ਚ। ਇਹ ਵੀ ਬਹੁਤ ਫਾਇਦੇਮੰਦ ਹੁੰਦੀ ਹੈ, ਪੰਜੀਰੀ 'ਚ ਪਾਉਣੀ ਚਾਹੀਦੀ ਹੈ। ਅਸੀਂ ਅੱਜ ਤੁਹਾਨੂੰ ਦੇਸੀ ਘੀ ਦੀ ਪੰਜੀਰੀ ਦੀ ਰੈਸਪੀ ਦੱਸਣ ਜਾ ਰਹੇ ਹਾਂ। ਇਹਨੂੰ ਕਹਿੰਦੇ ਨੇ ਗੂੰਦ। ਅਤੇ ਸਾਡੇ ਕੋਲ ਕਾਜੂ ਬਦਾਮ ਰੱਖੇ ਹੋਏ ਨੇ। ਇਹ ਅਸੀਂ ਫੁੱਲ ਮਖਾਣੇ ਫਰਾਈ ਕਰ ਲਏ ਨੇ ਦੇਸੀ ਘੀ 'ਚ। ਪਹਿਲਾਂ ਅਸੀਂ ਸਾਰੇ ਡਰਾਈ ਫਰੂਟ ਫਰਾਈ ਕੀਤੇ ਆ ਅਤੇ ਡਰਾਈ ਫਰੂਟ ਫਰਾਈ ਕਰਨ ਤੋਂ ਬਾਅਦ ਫਿਰ ਹੁਣ ਅਸੀਂ ਇਹਨਾਂ ਨੂੰ ਅੱਗੇ ਪੰਜੀਰੀ 'ਚ ਪਾਵਾਂਗੇ ਅਤੇ ਤੁਹਾਨੂੰ ਨਾਲ ਨਾਲ ਰੈਸਪੀ ਦੱਸਾਂਗੇ ਅਤੇ ਨਾਲ ਨਾਲ ਤੁਸੀਂ ਵੀਡੀਓ ਦੇਖਦੇ ਰਹੋ।
ਇੱਕ ਪਲੇਟ ਹੋਰ ਲੈ ਲਾ, ਗ੍ਰਾਈਂਡ ਕਰ ਕਰਕੇ
ਇਹ ਹੈ ਖਸਖਸ। ਹੁਣ ਅਸੀਂ ਖਸਖਸ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਾਂਗੇ ਕੜਾਹੀ 'ਚ ਦੇਸੀ ਘੀ 'ਚ। ਇਹ ਤੁਸੀਂ ਦੇਖ ਰਹੇ ਹੋ ਖਸਖਸ, ਅਸੀਂ ਇਹਨੂੰ ਕੜਾਹੀ 'ਚ ਭੁੰਨ ਰਹੇ ਹਾਂ। ਇਹਨੂੰ ਹਲਕਾ ਹਲਕਾ ਸੇਕ ਲਵਾਉਣਾ, ਜ਼ਿਆਦਾ ਨਹੀਂ ਭੁੰਨਣਾ ਹੈਗਾ। ਜਦੋਂ ਇਹ ਹਲਕੀ ਬਰਾਊਨ ਜਿਹੀ ਕਲਰ ਦੀ ਹੋ ਜੇ ਤਾਂ ਇਹਨੂੰ ਉਤਾਰ ਲੈਣਾ। ਇੱਧਰ ਅਸੀਂ ਫੁੱਲ ਮਖਾਣੇ ਹੁਣ ਪੀਸਾਂਗੇ, ਇਹਨੂੰ ਛੋਟੇ ਛੋਟੇ ਪਾਰਟ ਕਰ ਲਾਂਗੇ ਇਹਦੇ। ਅਤੇ ਦੇਖੋ, ਗ੍ਰੈਂਡਰ 'ਚ ਅਸੀਂ ਇਹਨਾਂ ਨੂੰ ਪੀਸ ਲਿਆ। ਪੀਸਣ ਤੋਂ ਬਾਅਦ ਭਾਂਡੇ 'ਚ ਕੱਢ ਕੇ, ਸਾਡੇ ਕੋਲ ਗ੍ਰੈਂਡਰ ਛੋਟਾ ਸੀ ਤਾਂ ਸਾਨੂੰ ਦੋ ਤਿੰਨ ਵਾਰ 'ਚ ਪੀਸਣੇ ਪਏ। ਇੱਧਰ ਆਪਣੀ ਤਿਆਰ ਹੋ ਚੁੱਕੀ ਆ ਸਾਰੀ ਰੈਸਪੀ ਅਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਫਿਰ ਹੁਣ ਆਪਾਂ ਕਰਾਂਗੇ ਮਗਜ ਫਰਾਈ। ਇਹਨਾਂ ਨੂੰ ਵੀ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਭੁੰਨਾਂਗੇ।
ਕੀ ਨੇ ਮਗਜ?
ਦੇਖੋ, ਅਸੀਂ ਦੋ ਤਿੰਨ ਪ੍ਰਕਾਰ ਦੇ ਮਗਜ ਇਕੱਠੇ ਮਿਕਸ ਕਰਾ ਕੇ ਲੈ ਕੇ ਆਏ ਸੀਗੇ। ਇਹ ਹੈ ਇੱਕ ਕਿੱਲੋ ਦੇਸੀ ਘੀ ਦੀ ਪੰਜੀਰੀ ਬਣਾਵਾਂਗੇ ਆਪਾਂ।
ਤੇ ਪਾ ਕੇ ਮੈਂ
ਇਹਨਾਂ ਨੂੰ ਫਰਾਈ ਕਰਨ ਤੋਂ ਬਾਅਦ ਇੱਕ ਬਰਤਨ 'ਚ ਕੱਢ ਲਿਆ। ਹੁਣ ਆਪਾਂ ਪਾਵਾਂਗੇ ਦੇਸੀ ਘੀ ਕੜਾਹੀ 'ਚ। ਇਹਨਾਂ ਨੂੰ ਫਿਰ ਸਾਰਿਆਂ ਨੂੰ ਬਣਾਵਾਂਗੇ, ਕਰਾਂਗੇ ਮਿਕਸ। ਪਹਿਲਾਂ ਦੇਸੀ ਘੀ ਨੂੰ ਕੜਾਹੀ 'ਚ ਪਾ ਲਿਆ ਆਪਾਂ ਨੇ। ਆਪਾਂ ਬਣਾਉਣ ਜਾ ਰਹੇ ਹਾਂ ਇੱਕ ਕਿੱਲੋ ਦੇਸੀ ਘੀ ਦੀ ਪੰਜੀਰੀ। ਅਸੀਂ ਵੀ ਪਹਿਲੀ ਵਾਰ ਟਰਾਈ ਕਰਨ ਲੱਗੇ ਹਾਂ। ਦੇਖੋ, ਆਪਾਂ ਇਹਨੂੰ ਗਰਮ ਕਰ ਲਿਆ ਕੜਾਹੀ 'ਚ।
ਫਿਰ ਵਿੱਚ ਮਿਕਸ ਕੀਤਾ ਇੱਕ ਕਿਲੋ ਆਟਾ, ਇੱਕ ਕਿਲੋ ਦੇਸੀ ਘੀ 'ਚ ਇੱਕ ਕਿਲੋ ਆਟਾ। ਫਿਰ ਇਹਨੂੰ ਭੁੰਨਾਂਗੇ ਸਵਾਦ ਅਨੁਸਾਰ। ਜਦੋਂ ਇਹ 'ਚੋਂ ਹਲਕੀ ਹਲਕੀ ਖੁਸ਼ਬੂ ਆਉਣੀ ਸਟਾਰਟ ਹੋ ਜੇ ਅਤੇ ਬਰਾਊਨ ਕਲਰ ਦਾ ਹੋ ਜੇ ਇਹ, ਤਾਂ ਅਤੇ ਨਾਲ ਇਹ ਘਿਓ ਛੱਡ ਜਾਂਦਾ ਹੁੰਦਾ ਇਹਨੂੰ, ਤਾਂ ਫਰਾਈ ਕਰਦੇ ਰਹਾਂਗੇ, ਇਹਨੂੰ ਭੁੰਨਦੇ ਰਹਾਂਗੇ। ਗੈਸ ਅਸੀਂ ਕਰ ਰੱਖਿਆ ਸਲੋ ਅਤੇ ਨਾਲ ਨਾਲ ਕੜਛੀ ਫੇਰ ਰਹੇ ਹਾਂ। ਇਹਦੇ ਵਿੱਚ ਤੁਸੀਂ ਕੜਛੀ ਜਾਂ ਖੁਰਚਣਾ ਵੀ ਫੇਰ ਸਕਦੇ ਹੋ, ਕਿਉਂਕਿ ਇਹ ਬਹੁਤ ਛੇਤੀ ਥੱਲੇ ਲੱਗ ਜਾਂਦੀ ਹੈ, ਸੜ ਜਾਂਦੀ ਆ, ਅਤੇ ਨਾਲ ਨਾਲ ਇਹਨੂੰ ਰੁਕਣਾ ਨਹੀਂ ਹੈਗਾ, ਕੜਛੀ ਫੇਰਦੇ ਰਹਿਣਾ।
ਘਟਾ ਦੇ।
ਇਸ ਤੋਂ ਬਾਅਦ ਫਿਰ ਇਹਦੇ ਵਿੱਚ ਪਾਵਾਂਗੇ ਅਸੀਂ ਮੇਵੇ, ਡਰਾਈ ਫਰੂਟ ਜਿਹੜੇ ਰੱਖੇ ਆ। ਇਹ ਦੇਖੋ, ਅਤੇ ਹੁਣ ਅਸੀਂ ਪਾਈ ਆ ਗੂੰਦ, ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ ਅਸੀਂ ਵੀਡੀਓ 'ਚ। ਗੂੰਦ ਪਾਉਣ ਤੋਂ ਬਾਅਦ ਫਿਰ ਹੁਣ ਇਹਨੂੰ ਮਿਕਸ ਕੀਤਾ ਇਹਦੇ ਵਿੱਚ। ਮਿਕਸ ਕਰਨ ਤੋਂ ਬਾਅਦ ਹੁਣ ਅਗਲੇ ਡਰਾਈ ਫਰੂਟਾਂ ਦੀ ਵਾਰੀ ਆ ਗਈ।
ਚੀਨੀ ਕਦੋਂ ਪਾਉਣੀ ਹੈ? ਥੱਲੇ ਲਾ ਕੇ।
ਹੁਣ ਅਸੀਂ ਜਿਹੜੇ ਮਗਜ਼ ਅਤੇ ਖਸਖਸ ਭੁੰਨੇ ਸੀਗੇ, ਉਹਨਾਂ ਨੂੰ ਮਿਕਸ ਕੀਤਾ ਪੰਜੀਰੀ 'ਚ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਅਗਲੇ ਡਰਾਈ ਫਰੂਟ ਪਾਵਾਂਗੇ। ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਹੈ। ਦੇਖੋ, ਹੁਣ ਆਪਾਂ ਨੇ ਬਦਾਮ, ਕਾਜੂ ਐਡ ਕੀਤੇ ਨੇ। ਕਾਜੂ ਵੀ ਅਸੀਂ ਛੋਟੇ ਛੋਟੇ ਭਾਗਾਂ 'ਚ ਕਰ ਲਏ ਸੀਗੇ, ਥੋੜ੍ਹੇ ਗ੍ਰਾਈਂਡ ਕਰ ਲਏ ਸੀਗੇ। ਇਹ ਹੁਣ ਆਪਾਂ ਪਾਤੇ ਬਦਾਮ। ਜਿਹੜੀਆਂ ਦਾਖਾਂ ਕਹਿੰਦੇ ਨੇ ਦਾਖਾਂ, ਉਹਨਾਂ ਨੂੰ ਬਿਲਕੁਲ ਲਾਸਟ 'ਤੇ ਉਤਾਰ ਕੇ ਪਾਵਾਂਗੇ ਪੰਜੀਰੀ 'ਚ, ਨਹੀਂ ਫਿਰ ਉਹ ਜ਼ਿਆਦਾ ਹਾਰਡ ਹੋ ਜਾਂਦੀਆਂ ਨੇ।
ਸਾਰੇ ਨਹੀਂ ਅਸੀਂ ਪਾਉਣਾ, ਘੱਟ ਪਾਉਣਾ ਸੀ ਥੋੜਾ ਜਿਹਾ।
ਇਹ ਆਪਾਂ ਚੰਗੀ ਤਰ੍ਹਾਂ ਸਾਰੇ ਡਰਾਈ ਫਰੂਟ ਮਿਕਸ ਕਰ ਲਾਂਗੇ, ਜੋ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ,
ਬਸ ਉਹ ਚ ਪੈ ਜਾਣੇ ਜੇ ਉਹ ਚ ਪਾਉਣੇ ਸੀਗੇ। ਕਿਲੋ ਦੇ ਕਹਿੰਦੇ।
ਬਹੁਤ ਵਧੀਆ। ਜਿਵੇਂ ਤੁਸੀਂ ਵੀਡੀਓ 'ਚ ਦੇਖਿਆ, ਬਦਾਮ, ਖਸਖਸ, ਕਾਜੂ ਅਤੇ ਗੂੰਦ, ਮਗਜ਼, ਕਮਰਕਸ ਆਪਾਂ ਨੇ ਐਡ ਕੀਤੇ। ਹੁਣ ਆਪਾਂ ਐਡ ਕਰੇ ਆ ਫੁੱਲ ਮਖਾਣੇ, ਜੋ ਕਿ ਆਪਾਂ ਗ੍ਰੈਂਡ ਕੀਤੇ ਸੀ ਪਹਿਲਾਂ ਫਰਾਈ ਕਰਕੇ। ਇਹਨਾਂ ਨੂੰ ਚੰਗੀ ਤਰ੍ਹਾਂ ਹੌਲੀ ਹੌਲੀ ਮਿਕਸ ਕਰਾਂਗੇ। ਪੂਰੀ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹ ਦੇਖੋ, ਆਪਾਂ ਇਹਨੂੰ ਕੜਛੀ ਨਾਲ ਕਰੀ ਜਾ ਰਹੇ ਹਾਂ ਮਿਕਸ। ਬਈ ਬਾਂਹ ਵੀ ਦਰਦ ਕਰਨ ਲੱਗ ਗਈ ਸੀਗੀ। ਆਹ ਦੇਖੋ, ਸਾਡੇ ਕੋਲ ਹੈਗਾ ਸੀ ਛੋਟਾ ਕੜਾਹੀ ਆ, ਉਹਦੇ 'ਚ ਅਸੀਂ ਬਣਾਈ ਸੀਗੀ ਪੰਜੀਰੀ।
ਦੁਬਾਰਾ ਬਸ, ਕਿਉਂਕਿ ਭੁੰਨਿਆ ਤਾਂ ਹੋਇਆ ਸਾਰਾ ਸਮਾਨ ਹਨਾ।
ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਬਸ ਰਹਿ ਗਿਆ ਕੁਛ ਕਹਿਣਾ।
ਇਕੱਲੀ ਦਾਖਾਂ ਤੇ ਖੰਡ ਰਹਿ ਗਈ।
ਚਲੋ।
ਇੱਥੇ ਆਪਾਂ ਕੜਛੀ ਦੀ ਜਗ੍ਹਾ 'ਤੇ ਖੁਰਚਣਾ ਵੀ ਲੈ ਸਕਦੇ ਹਾਂ, ਤਾਂ ਜੋ ਆਪਾਂ ਨੂੰ ਜਿਹੜੀ ਚੀਜ਼ ਕੰਫਰਟੇਬਲ ਰਹੇ ਉਹੀ ਚੀਜ਼ ਆਪਾਂ ਯੂਜ਼ ਕਰ ਸਕਦੇ ਹਾਂ।
ਹਾਂ, ਵਿੱਚ ਮਿਕਸ ਹੋ ਜੂ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਰਹੇ ਹਾਂ ਆਪਾਂ। ਇਹ ਨੇ ਫੁੱਲ ਮਖਾਣੇ, ਇਹਨਾਂ ਨੂੰ ਥੋੜ੍ਹਾ ਜ਼ਿਆਦਾ ਟਾਈਮ ਲੱਗਿਆ ਫੁੱਲ ਮਖਾਣਿਆਂ ਨੂੰ ਮਿਕਸ ਕਰਨ 'ਤੇ। ਅਤੇ ਸਭ ਤੋਂ ਲਾਸਟ 'ਤੇ ਫਿਰ ਆਪਾਂ ਪਾਵਾਂਗੇ ਦੇਸੀ ਖੰਡ। ਇੱਕ ਕਿਲੋ ਦੇਸੀ ਘੀ 'ਚ ਇੱਕ ਕਿਲੋ ਦੇਸੀ ਖੰਡ ਪਾਈ ਆਪਾਂ ਨੇ। ਇਹ ਦੇਖੋ ਜੀ, ਆਪਣੀ ਪੰਜੀਰੀ ਬਣ ਕੇ ਤਿਆਰ ਹੈ। ਤੁਹਾਨੂੰ ਵੀਡੀਓ 'ਚ ਵੀ ਦੇਖ ਰਹੇ ਹੋ, ਬਹੁਤ ਹੀ ਟੇਸਟੀ ਹੈ। ਦੇਖੋ, ਆਪਾਂ ਹੁਣ ਆਪਾਂ ਮਿਕਸ ਕਰਨ ਲੱਗੇ ਹਾਂ। ਇਹਨੂੰ ਆਪਾਂ ਗੈਸ ਤੋਂ ਨੀਚੇ ਉਤਾਰ ਲਿਆ ਅਤੇ ਆਪਾਂ ਹੁਣ ਇਹ 'ਚ ਮਿਕਸ ਕਰ ਰਹੇ ਹਾਂ ਦੇਸੀ ਖੰਡ। ਫਿਰ ਹੁਣ ਅਸੀਂ ਲੈ ਲਿਆ ਸੀ ਖੁਰਚਣਾ, ਖੁਰਚਣੇ ਨਾਲ ਚੰਗੀ ਤਰ੍ਹਾਂ ਮਿਕਸ ਕੀਤੀ ਦੇਸੀ ਖੰਡ।
ਹੁਣ ਵੀ ਲੱਗਿਆ।
ਪੰਜੀਰੀ ਜੋ ਕਿ ਸਵਾਦ ਬਹੁਤ ਹੀ ਜ਼ਿਆਦਾ ਬਣੀ। ਇਹਦੇ ਸਿਹਤ ਲਈ ਵੀ ਬਹੁਤ ਫਾਇਦੇ ਨੇ। ਇਹ ਸਰੀਰ ਨੂੰ ਤਾਕਤ ਦਿੰਦੀ ਆ, ਸਰਦੀਆਂ ਦੀ ਠੰਡ ਤੋਂ ਬਚਾਉਂਦੀ ਆ, ਹੱਡੀਆਂ ਮਾਸਪੇਸ਼ੀਆਂ ਮਜ਼ਬੂਤ ਬਣਾਉਂਦੀ ਆ। ਅਤੇ ਇਹਨੂੰ ਆਪਾਂ ਇੱਕ ਮਹੀਨੇ ਤੋਂ ਦੋ ਮਹੀਨਿਆਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਪਰ ਇਹਨੂੰ ਜ਼ਿਆਦਾ ਹਵਾ 'ਚ, ਨਮੀ 'ਚ ਨਹੀਂ ਰੱਖਣਾ ਹੈਗਾ। ਇਹਨੂੰ ਆਪਾਂ ਕਿਸੇ ਵਧੀਆ ਬਰਤਨ 'ਚ ਪਾ ਕੇ ਇੱਕ ਤੋਂ ਦੋ ਮਹੀਨਿਆਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਇਹਦੇ 'ਚ ਆਪਾਂ ਹੋਰ ਵੀ ਚੀਜ਼ਾਂ ਜਿੱਦਾਂ ਕਿ ਮੇਵੇ ਵਗੈਰਾ ਅਤੇ ਐਡ ਕਰਕੇ ਰੱਖ ਸਕਦੇ ਹਾਂ, ਬਣਾ ਸਕਦੇ ਹਾਂ।
ਪੰਜੀਰੀ ਬਣ ਕੇ ਰੈਡੀ ਹੈ।
ਜੇ ਕਿਸੇ ਨੇ ਬਣਵਾਉਣੀ ਹੋਵੇ ਤਾਂ ਸਾਨੂੰ ਜ਼ਰੂਰ ਕੰਟੈਕਟ ਕਰਿਓ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਹੀ ਟੇਸਟੀ ਬਣੀ ਸਾਡੀ ਪੰਜੀਰੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹਦੇ 'ਚ ਖਸਖਸ ਉੱਦਾਂ ਦਿਖ ਰਹੀ ਆ, ਜੋ ਕਿ ਸਿਹਤ ਲਈ ਠੰਡ ਤੋਂ ਬਚਾਉਂਦੀ ਆ, ਬਹੁਤ ਹੀ ਫਾਇਦੇਮੰਦ ਹੁੰਦੀ ਆ। ਇਹਦੇ ਨਾਲ ਸਿਹਤ ਬਹੁਤ ਵਧੀਆ ਬਣਦੀ ਹੈ। ਪੰਜੀਰੀ ਖਾਣ ਨਾਲ ਸਰੀਰ ਨੂੰ ਤਾਕਤ ਵੀ ਮਿਲਦੀ ਆ। ਇਹ ਦੇਖੋ, ਬਹੁਤ ਹੀ ਵਧੀਆ ਸਾਡੀ ਬਣ ਕੇ ਪੰਜੀਰੀ ਤਿਆਰ ਹੋ ਚੁੱਕੀ ਆ। ਧੰਨਵਾਦ। ਹਾਂਜੀ, ਜੇ ਕਿਸੇ ਨੇ ਦੇਸੀ ਘੀ ਦੀ ਪੰਜੀਰੀ ਬਣਵਾਉਣੀ ਹੋਵੇ ਤਾਂ ਸਾਨੂੰ ਕਮੈਂਟ ਕਰਨਾ। ਲਓ ਜੀ, ਹੁਣ ਅਸੀਂ ਸਵੇਰ ਟਾਈਮ ਰੱਖੀ ਆ ਦੇਸੀ ਘੀ ਦੀ ਪੰਜੀਰੀ, ਦੋ ਗਲਾਸ ਚਾਹ ਦੇ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਸਾਡੀ ਨੈਕਸਟ ਰੈਸਪੀ ਲਈ ਸਾਨੂੰ ਸਬਸਕ੍ਰਾਈਬ ਕਰਕੇ ਸਾਡੀ ਵੀਡੀਓ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ, ਬਣੇ ਰਹਿਣਾ ਵੀਡੀਓ ਨਾਲ।